ਇੱਥੇ ਜਦੋਂ ਮੈਂ ਅੰਮ੍ਰਿਤ ਵੇਲੇ ਆਇਆ ਤੇ ਜਦੋਂ ਮੈਂ ਦੇਖਿਆ ਪੈੜਾਂ ਲੱਗੀਆਂ ਹੋਈਆਂ, ਮਨ ਨੂੰ ਬੜਾ ਹੀ ਦੁੱਖ ਲੱਗਿਆ। ਮੈਂ ਫਿਰ ਜਿਹੜੇ ਮੇਰੇ ਪਿਆਰ ਵਾਲੇ Singh ਸੀ, ਮੈਂ ਉਹਨਾਂ ਨਾਲ ਵਿਚਾਰ ਕੀਤੀ। ਅਸੀਂ ਫਿਰ ਰਲ ਕੇ ਇਹਦੇ ਬਾਰੇ ਕਾਰ ਸੇਵਾ ਵਾਲਿਆਂ ਬਾਬਿਆਂ ਨਾਲ ਗੱਲ ਕੀਤੀ ਤੇ ਤਕਰੀਬਨ ਜਿਹੜੇ ਬਹੁਤੇ ਸਥਾਨ ਨੇ ਉਹਨਾਂ ਦੇ ਉੱਤੋਂ ਪੁਰਾਤਨਤਾ ਖਤਮ ਹੋ ਚੁੱਕੀ ਹੈ।
ਜੋ ਅੰਦਰ ਇਮਾਰਤ ਹੈ ਉਹ ਸਾਡੇ ਕਿਹੜੇ ਇਤਿਹਾਸ ਵੇਲੇ ਦੀ ਹੈ? ਉਹ ਮਿਸਲ ਕਾਲ ਦੀ ਹੈ, ਮਹਾਰਾਜਾ ਰਣਜੀਤ Singh ਦੇ ਇਤਿਹਾਸ ਦੇ ਸਮੇਂ ਦੀ ਹੈ, ਜਾਂ ਜਿਹੜਾ ਉੱਨੀ ਸੌ ਸੱਠ ਵਾਲਾ ਇਤਿਹਾਸ ਕਿਹਾ ਜਾ ਰਿਹਾ ਵੀ ਉਸ ਸਮੇਂ ਬਣੀ ਹੈ?
ਜੇ ਇਹਨੂੰ ਢਾਉਂਦੇ ਆ ਤਾਂ ਜਿਹੜੀ ਇਹਦੇ ਵਿੱਚ ਗੁਰੂ ਸਾਹਿਬ ਦੇ ਸਮੇਂ ਤੋਂ ਬਹੁਤ ਪਿਆਰੀਆਂ ਰੂਹਾਂ ਬੰਦਗੀ ਵਾਲੀਆਂ ਇੱਥੇ ਆਈਆਂ, ਇੱਥੇ ਬੰਦਗੀ ਕੀਤੀ, ਉਹਨਾਂ ਦਾ ਔਰਾ ਇਹਦੇ ਵਿੱਚ ਹੈਗਾ, ਸਮੋਇਆ ਹੋਇਆ ਹੈ। ਤੇ ਜਦੋਂ ਇਹ ਜਗ੍ਹਾ ਨੂੰ ਅਸੀਂ ਇਹਨੂੰ ਉੱਤੋਂ ਉਤਾਰ ਕੇ ਇਹਦੇ ਤੇ ਪੱਥਰ ਲੱਗ ਜੂਗਾ, ਉਹ ਜੋ ਚੀਜ਼ਾਂ ਨੇ ਉਹ ਢਕੀਆਂ ਜਾਣੀਆਂ ਨੇ। ਜੋ ਸਾਰੇ ਜਾਣੇ ਉੱਠ ਕੇ ਆਏ ਤਾਂ ਵਿੱਚੋਂ ਕਿਸੇ ਨੇ ਕਹਿਤਾ ਜੀ ਇਹਨੂੰ ਥੋੜ੍ਹਾ ਜਿਹਾ ਹੋਰ ਉੱਚਾ ਕਰ ਦਿਓ। ਪਰ ਜਿਸ ਦਿਨ ਦੂਸਰੇ ਦਿਨ ਅਖਬਾਰਾਂ 'ਚ ਖਬਰ ਆਈ, ਉਹਨਾਂ ਨੇ ਕਿਹਾ ਵੀ ਉਹ ਸਹਿਮਤੀ ਹੋ ਗਈ ਹੈ, ਸਾਡੀ ਅਰਦਾਸ ਹੋ ਗਈ ਹੈ ਤੇ ਉਹ ਇੱਥੇ ਸਾਰਾ ਪੱਥਰ ਲਾਇਆ ਜਾਊਗਾ। ਜਿਸ ਜਗ੍ਹਾ ਤੇ ਅੰਦਰ ਥੜਾ ਸਾਹਿਬ ਆ, ਜਿੱਥੇ ਸਤਿਗੁਰੂ ਸਾਹਿਬ ਜੀ ਦਾ ਪ੍ਰਕਾਸ਼ ਹੈ, ਉਸ ਸਥਾਨ ਦੇ ਉੱਤੇ ਸੰਸਕਾਰ ਕਰਨ ਤੋਂ ਬਾਅਦ ਸਤਿਗੁਰਾਂ ਨੇ ਆਪ ਦੀ ਦੇਖ ਰੇਖ ਦੇ ਵਿੱਚ ਉਹ ਸਥਾਨ ਬਣਵਾਇਆ ਵੀ ਅਸੀਂ ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ। ਫਿਰ ਉਹ ਚਲੋ ਦੋ ਤਿੰਨ ਵਾਰ ਜੋ ਬਿਆਨ ਹੋਏ ਉਹਨਾਂ ਦੇ, ਉਹ ਸਮੇਂ ਸਿਰ ਨਹੀਂ ਜੋ ਹੋ ਸਕੇ। ਜੇ ਉਹ ਸਮੇਂ ਸਿਰ ਸਹੀ ਕਾਰਗਰ ਹੁੰਦੇ ਤਾਂ ਇੱਥੇ ਤੱਕ ਗੱਲ ਨਾ ਪਹੁੰਚਦੀ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। Sikh Siyasat ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਮਨਦੀਪ Singh ਨਿੱਘਾ ਸਵਾਗਤ ਕਰਦਾ। ਗੁਰਦੁਆਰਾ ਸੀਸਗੰਜ ਸਾਹਿਬ ਪਾਤਸ਼ਾਹੀ ਨੌਵੀਂ ਸ੍ਰੀ Anandpur Sahib ਦੀ ਇਮਾਰਤ ਦੀ ਪੁਰਾਤਨਤਾ ਅਤੇ ਪਵਿੱਤਰਤਾ ਨੂੰ ਬਚਾਉਣ ਦੇ ਲਈ ਸੰਗਤ ਪਿਛਲੇ ਲੰਬੇ ਸਮੇਂ ਤੋਂ ਲਾਮਬੰਦ ਹੋ ਰਹੀ ਹੈ, ਜਦੋਜਹਿਦ ਕਰ ਰਹੀ ਹੈ। ਤਾਂ ਸਾਡੇ ਨਾਲ ਸੁਖਵਿੰਦਰ Singh ਨੇ, ਸਥਾਨਕ Sikh ਨੇ, ਉਹ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਮੁੱਦਾ ਸੰਗਤ ਦੇ ਸਾਹਮਣੇ ਰੱਖਿਆ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਢਾਹ ਉਸਾਰੀ ਦਾ ਜਿਹੜਾ ਕੰਮ ਹੈ ਇਸ ਗੁਰੂ ਘਰ ਦੇ ਵਿੱਚ ਕੀਤਾ ਜਾ ਰਿਹਾ ਨਵੀਨੀਕਰਨ ਦੇ ਨਾਂ ਦੇ ਉੱਤੇ, ਉਹਨੂੰ ਸੰਗਤ ਦੇ ਸਾਹਮਣੇ ਲਿਆ ਕੇ ਰੱਖਿਆ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹ ਮਸਲਾ ਸ਼ੁਰੂ ਹੋਇਆ ਅਤੇ ਕਿਵੇਂ ਉਹਨਾਂ ਨੇ ਸੰਗਤ ਦੇ ਸਾਹਮਣੇ ਰੱਖਿਆ ਤੇ ਕੀ ਕੀ ਉਹਨਾਂ ਨੂੰ ਔਕੜਾਂ ਆਈਆਂ ਤੇ ਹੁਣ ਗੱਲਬਾਤ ਕਿੱਥੇ ਖੜੀ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। Singh ਸਾਹਿਬ, ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।
Singh ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਇਹ ਪੂਰਾ ਮਸਲਾ ਹੈ ਇਹ ਕਦੋਂ ਤੋਂ ਸ਼ੁਰੂ ਹੋਇਆ, ਕਦੋਂ ਤੋਂ ਤੁਹਾਡੇ ਧਿਆਨ 'ਚ ਆਇਆ ਅਤੇ ਕਿਵੇਂ ਸੰਗਤ ਦੇ ਸਾਹਮਣੇ ਇਸ ਮਸਲੇ ਨੂੰ ਲਿਜਾਇਆ ਗਿਆ?
ਅੱਜ ਤੋਂ ਕਰੀਬ ਤਿੰਨ ਕੁ ਸਾਲ ਪਹਿਲਾਂ ਜਾਂ ਅੰਦਾਜ਼ਾ ਵੀ ਇਹਦੇ ਇਹਦੀ ਸੇਵਾ ਕਰਨ ਦੀ ਖਾਤਰ ਗਿਆਨੀ ਰਘਬੀਰ Singh ਹੈੱਡ Singh ਸਾਹਿਬ ਹੁੰਦੇ ਸੀ ਇੱਥੇ, ਉਹਨਾਂ ਨੇ ਗੱਲ ਛੇੜੀ ਸੀਗੀ ਵੀ ਇਹਨੂੰ ਐਵੇਂ ਦਾ ਐਵੇਂ ਹੀ ਸੰਭਾਲਿਆ ਜਾਊਗਾ। ਉਹਨਾਂ ਨੂੰ ਇਸ ਗੱਲ ਦਾ ਸੀਗਾ, ਸਾਡੇ ਮਨ 'ਚ ਵੀ ਸੀ ਵੀ ਵਾਕਈ ਠੀਕ ਹੈ। ਆਹ ਤੁਸੀਂ ਇੱਧਰ ਦੇਖ ਸਕਦੇ ਹੋ, ਪਿੱਛੇ ਇਹਨਾਂ ਨੇ ਚੂਨੇ ਦੇ ਆਹ ਕੁੰਡ ਬਣਾਏ ਹੋਏ ਆ, ਇਹਦੇ ਵਿੱਚ ਚੂਨਾ ਭਿਉਂਤਾ ਹੋਇਆ। ਅਤੇ ਜਦੋਂ ਇਹਨਾਂ ਨੇ ਚੂਨਾ ਭਿਉਂਤਾ, ਸਾਡੇ ਮਨ ਨੂੰ ਵੀ ਬੜੀ ਖੁਸ਼ੀ ਹੋਈ ਇਸ ਗੱਲ ਦੀ ਵੀ ਇਹਨਾਂ ਬਿਲਡਿੰਗਾਂ ਨੂੰ ਉਵੇਂ ਹੀ ਸੰਭਾਲਣਗੇ, ਬੜਾ ਮਨ ਖੁਸ਼ ਹੁੰਦਾ। ਅਤੇ ਜਦੋਂ ਇਹ ਸਾਰਾ ਕੰਮ ਸ਼ੁਰੂ ਹੋ ਗਿਆ, ਪੈੜਾਂ ਲੱਗ ਗਈਆਂ, ਪੱਥਰ ਆਉਣਾ ਸ਼ੁਰੂ ਹੋ ਗਿਆ। ਇੱਧਰ ਪੱਥਰ ਪਿਆ ਜੀ, ਆਹ ਦੇਖੋ। ਜਦੋਂ ਇਹ ਪੱਥਰ ਆ ਗਿਆ, ਇੱਧਰ ਪੈੜਾਂ ਲੱਗਣੀਆਂ ਸ਼ੁਰੂ ਹੋ ਗਈਆਂ ਅਤੇ ਮਨ ਨੂੰ ਬੜਾ ਦੁੱਖ ਲੱਗਿਆ। ਸਤਿਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਚਰਨਾਂ 'ਚ ਬੇਨਤੀ ਕੀਤੀ, ਸਤਿਗੁਰੂ ਜੀ ਵੀ ਆਪ ਜੀ ਦੇ ਅਸਥਾਨ ਦੇ ਉੱਤੇ ਐਡੀਆਂ ਬਖਸ਼ਿਸ਼ਾਂ ਵਰਤ ਰਹੀਆਂ ਨੇ, ਉਹਨੂੰ ਢਾਹ ਕੇ ਦੁਬਾਰਾ ਤੋਂ ਇਹ ਨਵੇਂ ਤੌਰ 'ਤੇ ਬਣਾਉਣਾ ਚਾਹੁੰਦੇ ਨੇਗੇ ਅਤੇ ਸਾਰੀ ਥਾਂ 'ਤੇ ਪੱਥਰ ਪੱਥਰ ਲਾਈ ਜਾਂਦੇ ਨੇ। ਸਾਡੇ ਕੋਲੇ ਮੇਰੇ ਖਿਆਲ ਦੇ ਵਿੱਚ ਇੱਕੋ ਇੱਕ ਐਸਾ ਇਤਿਹਾਸਕ ਸਥਾਨ ਹੈ ਜਿਹਦੇ ਵਿੱਚ ਪੁਰਾਤਨਤਾ ਝਲਕ ਰਹੀ ਹੈ ਅਤੇ ਤਕਰੀਬਨ ਜਿਹੜੇ ਬਹੁਤੇ ਸਥਾਨ ਨੇ ਉਹਨਾਂ ਦੇ ਉੱਤੋਂ ਪੁਰਾਤਨਤਾ ਖਤਮ ਹੋ ਚੁੱਕੀ ਹੈ। ਅਤੇ ਮੈਂ ਕਿਹਾ ਸਤਿਗੁਰੂ ਤੇਗ ਬਹਾਦਰ ਸਾਹਿਬ, ਸਤਿਗੁਰੂ ਜੀ ਅੰਮ੍ਰਿਤ ਵੇਲੇ ਇੱਥੇ ਦਰਸ਼ਨ ਦੇ ਦਿੰਦੇ ਨੇਗੇ, ਤਰਸ ਖਾ ਲੈਂਦੇ ਨੇ ਬੱਚੇ ਦੇ ਆਪਦੇ 'ਤੇ। ਅਤੇ ਇੱਥੇ ਜਦੋਂ ਮੈਂ ਅੰਮ੍ਰਿਤ ਵੇਲੇ ਆਇਆ ਅਤੇ ਜਦੋਂ ਮੈਂ ਦੇਖਿਆ ਪੈੜਾਂ ਲੱਗੀਆਂ ਹੋਈਆਂ, ਮਨ ਨੂੰ ਬੜਾ ਹੀ ਦੁੱਖ ਲੱਗਿਆ। ਮੈਂ ਫਿਰ ਜਿਹੜੇ ਮੇਰੇ ਪਿਆਰ ਵਾਲੇ Singh ਸੀ, ਮੈਂ ਉਹਨਾਂ ਨਾਲ ਵਿਚਾਰ ਕੀਤੀ। ਅਸੀਂ ਫਿਰ ਰਲ ਕੇ ਇਹਦੇ ਬਾਰੇ ਕਾਰ ਸੇਵਾ ਵਾਲਿਆਂ ਬਾਬਿਆਂ ਨਾਲ ਗੱਲ ਕੀਤੀ ਅਤੇ ਉਹਨਾਂ ਨੇ ਇੱਥੇ ਮੀਟਿੰਗ ਰੱਖੀ। ਮੀਟਿੰਗ ਦੇ ਵਿੱਚ ਸਾਰੇ ਅਸੀਂ ਆਪਣੀਆਂ ਵਿਚਾਰਾਂ ਰੱਖੀਆਂ। ਉਹਨਾਂ ਵਿਚਾਰਾਂ ਦੇ ਵਿੱਚ ਇਹ ਗੱਲ ਹੋਈ ਵੀ ਇੱਥੇ ਨਾ ਸੰਗਤ ਜਦੋਂ ਲੰਘਦੀ ਹੈ, ਥੰਦੇ ਹੱਥ ਲੱਗਦੇ ਆ। ਅਤੇ ਚਲੋ ਅਸੀਂ ਇੰਨਾ ਤਕਨੀਕੀ ਮਾਹਰ ਤਾਂ ਹੈ ਨਹੀਂ ਸੀ ਹੈਗੇ, ਪਰ ਅੰਦਰ ਸਾਡੇ ਚਾਅ ਸੀਗਾ ਵੀ ਜਿਹੜੀ ਇਹ ਸਥਾਨ ਦੀ ਬਣਤਰ ਬਣੀ ਹੋਈ ਹੈ, ਇਹ ਐਡੀ ਦੀਵਾਰ ਤੋਂ ਇਹ ਕਾਰੀਗਰ ਨਹੀਂ ਮਿਲਣੇ। ਜਿਹੜੀ ਬਣਤਰ ਇਹਦੇ 'ਤੇ ਬਣੀ ਹੋਈ ਹੈ, ਇਹਦੇ ਕਾਰੀਗਰ ਅੱਜ ਹੈ ਨਹੀਂ ਗੇ। ਵੀ ਜੇ ਇੱਕ ਇੱਕ ਮਸਲਾ ਇਹ ਹੈ, ਦੂਜਾ ਮਸਲਾ ਇਹ ਹੈ ਵੀ ਜੇ ਇਹਨੂੰ ਢਾਉਂਦੇ ਆ ਤਾਂ ਜਿਹੜੀ ਇਹਦੇ ਵਿੱਚ ਗੁਰੂ ਸਾਹਿਬ ਦੇ ਸਮੇਂ ਤੋਂ ਬਹੁਤ ਪਿਆਰੀਆਂ ਰੂਹਾਂ ਬੰਦਗੀ ਵਾਲੀਆਂ ਇੱਥੇ ਆਈਆਂ, ਇੱਥੇ ਬੰਦਗੀ ਕੀਤੀ, ਉਹਨਾਂ ਦਾ ਔਰਾ ਇਹਦੇ ਵਿੱਚ ਹੈਗਾ, ਸਮੋਇਆ ਹੋਇਆ। ਜਦੋਂ ਅਸੀਂ ਇੱਥੇ ਆਉਂਦੇ ਹਾਂ, ਸਾਨੂੰ ਇੱਥੋਂ ਪੋਜੀਟਿਵਿਟੀ ਮਿਲਦੀ ਹੈ, ਸਾਡੇ ਅੰਦਰ ਉਸ ਚੀਜ਼ ਦਾ ਨਾ ਜੀ ਅਤੇ ਬੜਾ ਆਨੰਦ ਆਉਂਦਾ ਹੈਗਾ ਜਦੋਂ ਇੱਥੇ ਆ ਕੇ ਬੈਠਦੇ ਹਾਂ। ਇਹ ਹਰ ਥਾਂ 'ਤੇ ਇਹ ਚੀਜ਼ ਨਹੀਂ ਹੁੰਦੀ। ਜਦੋਂ ਇਸ ਥਾਂ 'ਤੇ ਆਉਂਦੇ ਹਾਂ, ਇੱਥੇ ਬੜਾ ਹੀ ਆਨੰਦ ਮਹਿਸੂਸ ਹੁੰਦਾ ਹੈ ਆ ਕੇ। ਅਤੇ ਜਦੋਂ ਇਹ ਜਗ੍ਹਾ ਨੂੰ ਅਸੀਂ ਇਹਨੂੰ ਉੱਤੋਂ ਉਤਾਰ ਕੇ ਇਹਦੇ 'ਤੇ ਪੱਥਰ ਲੱਗ ਜੂਗਾ, ਉਹ ਜੋ ਚੀਜ਼ਾਂ ਨੇ ਉਹ ਢਕੀਆਂ ਜਾਣੀਆਂ ਨੇ। ਉਹ ਅੰਦਰੋਂ ਜਿਹੜੀ ਰੇਜ਼ ਨੇ ਜਿਹੜੀਆਂ ਉਹ ਮਤਲਬ ਆਉਣਗੀਆਂ ਤਰੰਗਾਂ, ਜਿਹਨੂੰ ਆਪਾਂ ਸ਼ਬਦ ਵਰਤਦੇ ਹਾਂ, ਉਹ ਤਰੰਗਾਂ ਇੱਥੇ ਆਉ ਮਿਲਣੀਆਂ ਬੰਦ ਹੋ ਜਾਣਗੀਆਂ। ਇਹ ਇਹ ਅਸਲ ਦੇ ਵਿੱਚ ਇਹ ਜਿਹੜੀਆਂ ਬਖਸ਼ਿਸ਼ਾਂ ਵਰਤਦੀਆਂ ਨੇ, ਸਾਡੀ ਕੌਮ ਦੇ ਵਿੱਚ ਇਹਦੇ ਤੋਂ ਹੀ ਸੇਧ ਮਿਲਦੀ ਹੈ। ਜਿਹਦੇ ਵਿੱਚ ਇੱਕ ਉਦਾਹਰਨ ਇਹ ਹੈ ਵੀ ਜਦੋਂ ਅਠਾਰ੍ਹਵੀਂ ਸਦੀ ਵਾਲਾ ਮਾਹੌਲ ਚੱਲ ਰਿਹਾ ਸੀਗਾ, ਉੱਥੇ ਮੱਸੇ ਰੰਗੜ ਦਾ ਪਹਿਰਾ ਹੋ ਗਿਆ ਅਤੇ Sikh ਆਪਦੇ ਸਿਰ ਦੀ ਬਾਜੀ ਲਾ ਕੇ ਉੱਥੇ ਦਰਸ਼ਨ ਕਰਨ ਜਾਂਦੇ ਸੀ, ਕਿਉਂਕਿ ਉੱਥੋਂ ਉਹਨਾਂ ਨੂੰ ਬਖਸ਼ਿਸ਼ ਮਿਲਦੀ ਸੀ। ਇਹ ਵੀ ਉਸੇ ਤਰ੍ਹਾਂ ਦੇ ਸਥਾਨ ਨੇ, ਸਾਨੂੰ ਇੱਥੋਂ ਬਖਸ਼ਿਸ਼ਾਂ ਮਿਲਦੀਆਂ ਨੇ। ਸਾਡੀ ਕੌਮ ਨੂੰ ਸਾਡੇ ਅੱਗੇ ਸੇਧ ਮਿਲਦੀ ਹੈ ਇੱਥੋਂ ਦੀ। ਤੋ ਸੋ ਇਸ ਕਰਕੇ ਫਿਰ ਮੇਰੇ ਮਨ ਦੇ ਵਿੱਚ ਆਇਆ, ਮੈਂ ਸਤਿਗੁਰ ਚਰਨਾਂ 'ਚ ਬੇਨਤੀ ਕੀਤੀ, ਸਤਿਗੁਰੂ ਜੀ ਵੀ ਤੁਸੀਂ ਤਰਸ ਖਾਓ ਵੀ ਆਪ ਜੀ ਦੀ ਜਿਹੜੀ ਇਹ ਇਮਾਰਤ ਹੈ ਇਹਨੂੰ ਇੱਦਾਂ ਹੀ ਰਿਹਾ ਜਾਵੇ। ਫਿਰ ਜਦੋਂ ਇਹ ਗੱਲ ਹੋਈ, ਉਹਨਾਂ ਨੇ ਕਿਹਾ ਵੀ ਸਾਡਾ ਇਹ ਜਿੱਥੇ ਤੱਕ ਹੱਥ ਲੱਗਦਾ ਖਰਾਬ ਹੁੰਦਾ, ਚਲੋ ਅਸੀਂ ਆਪਣੇ ਤੌਰ 'ਤੇ ਜੋ ਜਿੰਨਾ ਕੁ ਸਾਡੇ ਸਮਝ ਸੀਗੀ, ਅਸੀਂ ਕਿਹਾ ਵੀ ਉਨੀ ਉਨੀ ਜਗ੍ਹਾ 'ਤੇ ਤੁਸੀਂ ਪੱਥਰ ਲਾ ਲਓ। ਪਰ ਜਦੋਂ ਉਨੀ ਜਗ੍ਹਾ 'ਤੇ ਸਾਡੀ ਸਹਿਮਤੀ ਉੱਥੇ ਹੋਈ, ਇੱਥੇ ਜਦੋਂ ਅੰਦਰ ਅਸੀਂ ਆ ਕੇ ਮੀਟਿੰਗ 'ਚੋਂ ਸਾਰੇ ਜਾਣੇ ਉੱਠ ਕੇ ਆਏ ਤਾਂ ਵਿੱਚੋਂ ਕਿਸੇ ਨੇ ਕਹਿ ਤਾ ਜੀ ਇਹਨੂੰ ਥੋੜ੍ਹਾ ਜਿਹਾ ਹੋਰ ਉੱਚਾ ਕਰ ਦਿਓ। ਪਰ ਜਿਸ ਦਿਨ ਦੂਸਰੇ ਦਿਨ ਅਖਬਾਰਾਂ 'ਚ ਖਬਰ ਆਈ, ਉਹਨਾਂ ਨੇ ਕਿਹਾ ਵੀ ਉਹ ਸਹਿਮਤੀ ਹੋ ਗਈ ਹੈ ਸਾਡੀ, ਅਰਦਾਸ ਹੋ ਗਈ ਹੈ ਅਤੇ ਉਹ ਇੱਥੇ ਸਾਰਾ ਪੱਥਰ ਲਾਇਆ ਜਾਊਗਾ। ਉਹ ਫਿਰ ਜਦੋਂ ਗੱਲ ਚੱਲੀ ਉਹਦੇ 'ਚ ਉਹ ਸਾਰੇ ਪੱਥਰ ਦੀ ਹੋ ਗਈ। ਇਸ ਤਰ੍ਹਾਂ ਇਹਨਾਂ ਨੇ ਗੱਲ ਉੱਥੋਂ ਚੱਲੀ ਸੀ, ਵੱਡੀ ਕੀਤੀ ਅਤੇ ਸਾਰੀ ਉਹ ਕਰ ਦਿੱਤੀ ਗੱਲ। ਜਦੋਂ ਉਹ ਗੱਲ ਹੋਈ ਫਿਰ ਉਹਦੇ ਬਾਰੇ ਅਸੀਂ ਕਾਫੀ ਚਿਰ ਵਿਚਾਰ ਚੱਲਦੀ ਰਹੀ। ਉਹਦੇ ਨਾਲ ਫਿਰ ਕੁਛ ਹੋਰ ਤਕਨੀਕੀ ਮਾਹਰਾਂ ਨੇ, ਜਿਹੜੇ ਸਿਆਣੇ ਲੋਕ ਸੀ ਕੌਮ ਦੇ, ਉਹਨਾਂ ਨੇ ਬੜੇ ਵੱਡੇ ਪੱਧਰ 'ਤੇ ਗੱਲਾਂ ਕੀਤੀਆਂ। ਇੰਗਲੈਂਡ ਵਾਲੇ ਜਿਹੜੇ ਹੈਗੇ ਨੇ ਬਾਬਾ ਮਹਿੰਦਰ Singh ਜੀ ਹੁਣੀ ਕਾਰ ਸੇਵਾ ਵਾਲੇ, ਨਿਸ਼ਕਾਮ ਉਹਦੇ ਵਾਲੇ, ਅਤੇ ਉਹਨਾਂ ਤੱਕ ਵੀ ਗੱਲਾਂ ਪਹੁੰਚੀਆਂ। ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਵੀ ਸਾਡੇ ਵੱਲੋਂ ਤਾਂ ਤਕਰੀਬਨ ਸੇਵਾ ਉਹ ਹੋ ਗਈ ਹੋਈ ਹੈ, ਪਰ ਜਦ ਕਿ ਇੱਥੇ ਹਾਲੇ ਸੇਵਾ ਸ਼ੁਰੂ ਨਹੀਂ ਸੀ ਹੋਈ। ਇਹਨਾਂ ਨੇ ਇਹਨਾਂ ਸਿੰਘਾਂ ਨੇ ਕੀਤੀ ਜਿਨ੍ਹਾਂ ਦੇ ਪਹੁੰਚ ਸੀ,
ਜੋ ਨਿਸ਼ਕਾਮ ਸੇਵਾ ਸੁਸਾਇਟੀ ਇੰਗਲੈਂਡ ਵਾਲੀ, ਉਹਨੇ ਸੇਵਾ ਭੇਜ ਦਿੱਤੀ।
ਉਹਨਾਂ ਨੇ ਕਿਹਾ ਵੀ ਸਾਡੇ ਵੱਲੋਂ ਇਹ ਸੇਵਾ ਹੋ ਚੁੱਕੀ ਹੋਈ ਹੈ, ਜੋ ਸਾਨੂੰ ਉੱਥੋਂ ਇਹ ਸੁਨੇਹਾ ਆਇਆ। ਅਤੇ ਜਦੋਂ ਇੱਥੇ ਤਾਂ ਪਰ ਹੋਏ ਨਹੀਂ ਸੀ ਹਲੇ ਕੁਛ, ਹਲੇ ਤਾਂ ਇੱਥੇ ਹਲੇ ਸ਼ੁਰੂਆਤ ਵੀ ਨਹੀਂ ਸੀ ਹੋਈ ਹੈਗੀ। ਅਤੇ ਉਹ ਜਦੋਂ ਗੱਲਾਂ ਹੋਈਆਂ ਫਿਰ ਇਹਨਾਂ ਨੇ ਆਪਣੇ ਸਿੰਘਾਂ ਨੇ ਧਾਮੀ ਨਾਲ ਗੱਲ ਕੀਤੀ, ਧਾਮੀ ਸਾਹਿਬ ਉਹਨਾਂ ਨਾਲ ਹੋਈ ਗੱਲ। ਜਦੋਂ ਉੱਥੋਂ ਗੱਲ ਹੋਈ, ਉਹ ਪਹਿਲਾਂ ਤਾਂ ਉਹ ਕਹਿੰਦੇ ਵੀ ਅਸੀਂ ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ। ਫਿਰ ਉਹ ਚਲੋ ਦੋ ਤਿੰਨ ਵਾਰ ਜੋ ਬਿਆਨ ਹੋਏ ਉਹਨਾਂ ਦੇ, ਉਹ ਸਮੇਂ ਸਿਰ ਨਹੀਂ ਜੋ ਹੋ ਸਕੇ। ਜੇ ਉਹ ਸਮੇਂ ਸਿਰ ਸਹੀ ਕਾਰਗਰ ਹੁੰਦੇ ਤਾਂ ਇੱਥੇ ਤੱਕ ਗੱਲ ਨਾ ਪਹੁੰਚਦੀ। ਜਦੋਂ ਇੱਥੇ ਤੱਕ ਗੱਲ ਪਹੁੰਚੀ ਹੈ ਤਾਂ ਇਹ ਦੁਬਾਰ ਤੋਂ ਫਿਰ ਇਹਨਾਂ ਨੇ ਮੈਨੂੰ ਹੁਣ ਥੋੜ੍ਹੇ ਦਿਨ ਪਹਿਲਾਂ ਇਹਦੇ ਵਿੱਚ ਇੱਕ ਗੱਲ ਆਉਂਦੀ ਹੈ ਵੀ ਭਾਈ ਬਾਬਾ ਜੀਵਨ Singh ਜੀ ਦਾ ਜਨਮ ਦਿਹਾੜਾ ਸੀਗਾ, ਉਸ ਦਿਨ Singh ਸਾਹਿਬ ਗਿਆਨੀ ਹਰਪ੍ਰੀਤ Singh ਆਏ ਸੀ। ਸਾਡਾ ਮਨ ਸੀਗਾ ਵੀ ਉਹਨਾਂ ਨਾਲ ਆਪਾਂ ਵਿਚਾਰ ਕਰੀਏ, ਪਰ ਉਹ ਆਨੰਦਗੜ੍ਹ ਸਾਹਿਬ ਚਲੇ ਗਏ ਅਤੇ ਸਾਨੂੰ ਕਹਿੰਦੇ ਤੁਸੀਂ ਵੀ ਆਨੰਦਗੜ੍ਹ ਸਾਹਿਬ ਆ ਜਾਓ। ਅਸੀਂ ਜਦੋਂ ਤੁਰਨ ਲੱਗੇ, ਉੱਥੇ ਮੇਰੇ ਨਾਲ Singh ਹੋਰ ਸੀਗੇ, ਅਸੀਂ ਬਾਬਾ ਜੀਵਨ Singh ਦੇ ਸਥਾਨ 'ਤੇ ਅਰਦਾਸ ਕੀਤੀ ਵੀ ਵੀ ਬਾਬਾ ਜੀਵਨ Singh ਜੀ, ਤੁਸੀਂ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਦਿੱਲੀ ਤੋਂ ਲੈ ਕੇ ਆਏ ਹੋ, ਵੀ ਉਸ ਸਥਾਨ 'ਤੇ ਜਿੱਥੇ ਸੰਸਕਾਰ ਹੋਇਆ ਵੀ ਉਹਦੀ ਸੇਵਾ ਦੇ ਵਿੱਚ ਮਤਲਬ ਸੇਵਾ ਦੇ ਨਾਂ ਦੇ ਉੱਤੇ ਉਹਦੇ ਵਿੱਚ ਫਰਕ ਪੈਣ ਲੱਗਿਆ, ਵੀ ਤੁਸੀਂ ਕਿਰਪਾ ਕਰੋ। ਮੈਂ ਆਪਦੇ ਮਨ ਦੀ ਭਾਵਨਾ ਤੁਹਾਨੂੰ ਮੈਂ ਦੱਸਣ ਲੱਗਿਆ। ਇਹ ਅਸੀਂ ਜਦੋਂ ਗਏ, ਅਸੀਂ ਇਹ ਅਰਦਾਸ ਕਰਕੇ ਉੱਥੇ ਪਹੁੰਚ ਗਏ ਅਤੇ ਉੱਥੇ ਜਦੋਂ ਗੱਲ ਚੱਲੀ, ਗਿਆਨੀ ਹਰਪ੍ਰੀਤ Singh ਨੂੰ ਬਾਬਿਆਂ ਨੇ, ਕਾਰ ਸੇਵਾ ਵਾਲਿਆਂ ਨੇ, ਬਾਬਾ ਸਤਨਾਮ Singh ਹੋਣਾਂ ਨੇ ਕਿਹਾ ਵੀ ਅਸੀਂ ਜੀ ਉੱਥੇ ਸੀਸ Singh ਸਾਹਿਬ ਦੀ ਸੇਵਾ ਸ਼ੁਰੂ ਕਰਨ ਲੱਗੇ ਹਾਂ, ਉੱਥੇ ਮਾਰਬਲ ਲਾਉਣ ਲੱਗੇ ਹਾਂ। ਅਤੇ ਗਿਆਨੀ ਹਰਪ੍ਰੀਤ Singh ਜੀ ਨੇ ਕਿਹਾ ਜੀ ਬਿਲਕੁਲ ਨਹੀਂ ਲਾਉਣਾ, ਵੀ ਪੱਥਰ ਨਹੀਂ ਲਾਉਣਾ, ਉੱਥੇ ਚੂਨੇ ਦਾ ਹੀ ਕੰਮ ਕਰੋ, ਵੀ ਅਸੀਂ ਵੀ ਦਮਦਮਾ ਸਾਹਿਬ ਕੋਈ ਸੇਵਾ ਚੱਲ ਰਹੀ ਹੈ, ਉਹਨੂੰ ਅਸੀਂ ਉਹ ਪੱਥਰ ਦਾ ਹਟਾ ਕੇ ਚੂਨੇ ਦਾ ਕੰਮ ਕਰਾਇਆ। ਅਤੇ ਮੈਨੂੰ ਮਹਿਸੂਸ ਹੋਇਆ ਵੀ ਜਿਹੜੀ ਅਰਦਾਸ ਸਤਿਗੁਰਾਂ ਨੇ ਕਰਾਈ ਸੀ ਉਹ ਸਾਨੂੰ ਬਿਨਾਂ ਕਹਿਣ ਤੋਂ ਉਹ ਸਾਡੀ ਗੱਲ ਮਹਾਰਾਜ ਨੇ ਅੱਗੇ ਤੋਰਤੀ ਹੈ। ਉਹ ਗੱਲ ਅੱਗੇ ਚੱਲਦੀ ਰਹੀ। ਅੱਗੇ ਉਸ ਤੋਂ ਬਾਅਦ ਕੋਈ ਅੱਗੇ ਉਹਦਾ ਫੈਸਲਾ ਨਾ ਹੋਇਆ, ਪਰ ਇਹ ਪੱਥਰ ਦੀ ਸੇਵਾ ਲਗਾਤਾਰ ਚੱਲਦੀ ਰਹੀ। ਅੰਦਰ ਪੱਥਰ ਘੜਿਆ ਜਾ ਰਿਹਾ, ਉਹ ਪੱਥਰ ਦੀ ਸੇਵਾ ਨਾਲ ਨਾਲ ਚੱਲਦੀ ਰਹੀ। ਅਸੀਂ ਫਿਰ ਇੱਕ ਦੋ ਵਾਰ ਸੁਨੇਹੇ ਭੇਜੇ, ਉਹ ਕਹਿੰਦੇ ਕੋਈ ਨਹੀਂ ਜੀ, ਜਿਵੇਂ ਤੁਸੀਂ ਕਹੋਗੇ ਆਪਾਂ ਕਰ ਲਵਾਂਗੇ। ਪਰ ਆਪਾਂ ਨੂੰ ਉਹਦੇ ਬਾਰੇ ਬਹੁਤੀ ਨੌਲੇਜ ਨਹੀਂ ਸੀ ਹੈਗੀ ਵੀ ਜਿਹੜੀ ਅਸੀਂ ਉਹਨੂੰ ਤਕਨੀਕੀ ਤੌਰ ਤੇ ਗੱਲ ਕਰਦੇ। ਜਿਹੜੇ ਤਕਨੀਕੀ ਮਾਹਰਾਂ ਨਾਲ ਅਸੀਂ ਗੱਲ ਕੀਤੀ ਸੀ, ਉਹਦੇ ਵਿੱਚੋਂ ਉਹ ਬੰਦਾ ਤਕਨੀਕੀ ਜਿਹੜਾ ਸੀਗਾ ਉਹ ਬਾਹਰ ਗਿਆ ਹੋਇਆ ਸੀ, ਉਹਨੂੰ ਆਉਣ ਦੇ ਵਿੱਚ ਸਮਾਂ ਲੱਗ ਗਿਆ। ਇਹ ਕਹਿੰਦੇ ਸੀ ਤੁਸੀਂ ਉਹਨਾਂ ਨੂੰ ਤਕਨੀਕੀ ਟੀਮ ਨੂੰ ਲੈ ਕੇ ਆਓ, ਉਹ ਸਾਨੂੰ ਦੱਸ ਦੇਣ, ਜਿਵੇਂ ਤੁਸੀਂ ਕਹੋਗੇ ਅਸੀਂ ਕਰ ਲਾਂਗੇ। ਪਰ ਉਹਦੇ ਨਾਲ ਨਾਲ ਇਹਨਾਂ ਨੇ ਆਪਦਾ ਪੱਥਰ ਦਾ ਕੰਮ ਵੀ ਜਾਰੀ ਰੱਖਿਆ, ਉਹ ਵੀ ਕੰਮ ਚੱਲੀ ਗਿਆ, ਹਲੇ ਵੀ ਪੱਥਰ ਚੱਲ ਰਿਹਾ ਹੈਗਾ।
Singh ਸਾਹਿਬ, ਇੱਕ ਤਾਂ ਮੈਂ ਇਤਿਹਾਸ ਦੀ ਜਾਣਕਾਰੀ ਲੈਣੀ ਚਾਹੁੰਦਾ ਵੀ ਜੋ ਅੰਦਰ ਇਮਾਰਤ ਹੈ ਉਹ ਸਾਡੇ ਕਿਹੜੇ ਇਤਿਹਾਸ ਵੇਲੇ ਦੀ ਹੈ? ਉਹ ਮਿਸਲ ਕਾਲ ਦੀ ਹੈ, ਮਹਾਰਾਜਾ ਰਣਜੀਤ Singh ਦੇ ਇਤਿਹਾਸ ਦੇ ਸਮੇਂ ਦੀ ਹੈ, ਜਾਂ ਜਿਹੜਾ ਉੱਨੀ ਸੌ ਸੱਠ ਵਾਲਾ ਇਤਿਹਾਸ ਕਿਹਾ ਜਾ ਰਿਹਾ ਵੀ ਉਸ ਸਮੇਂ ਬਣੀ ਹੈ, ਜਾਂ ਗੁਰੂ ਪਾਤਸ਼ਾਹ ਦੇ ਸਮੇਂ ਦੀ ਬਰਕਰਾਰ ਹੈ?
ਜਿਹੜੀ ਅੰਦਰਲੀ ਬਿਲਡਿੰਗ ਹੈ, ਜਦੋਂ ਸਤਿਗੁਰ ਸਤਿਗੁਰ ਤੇਗ ਬਹਾਦਰ ਸਾਹਿਬ ਜੀਆਂ ਦਾ ਸੀਸ ਆਇਆ, ਜਿਸ ਜਗ੍ਹਾ ਤੇ ਅੰਦਰ ਥੜਾ ਸਾਹਿਬ ਜਿੱਥੇ ਸਤਿਗੁਰ ਸਾਹਿਬ ਜੀਆਂ ਦਾ ਪ੍ਰਕਾਸ਼ ਹੈ, ਉਸ ਸਥਾਨ ਦੇ ਉੱਤੇ ਸੰਸਕਾਰ ਕਰਨ ਤੋਂ ਬਾਅਦ ਸਤਿਗੁਰਾਂ ਨੇ ਆਪ ਦੀ ਦੇਖ ਰੇਖ ਦੇ ਵਿੱਚ ਉਹ ਸਥਾਨ ਬਣਵਾਇਆ, ਜਿਹੜਾ ਸਿਰਫ ਅੰਦਰਲਾ ਸਥਾਨ ਜਿੱਥੇ ਪ੍ਰਕਾਸ਼ ਹੋਇਆ ਹੋਇਆ। ਜਿਹੜੀ ਬਾਹਰਲੀ ਬਿਲਡਿੰਗ ਹੈ ਉਹ ਤਕਰੀਬਨ ਉੱਨੀ ਸੌ ਪਚਵੰਜਾ ਸੱਠ ਦੇ ਦਰਮਿਆਨ ਬਣੀ ਹੈ। ਉਹ ਉੱਨੀ ਸੌ ਪਚਵੰਜਾ ਸੱਠ ਦੇ ਦਰਮਿਆਨ ਉਹ ਉਹ ਬਿਲਡਿੰਗ ਜਿਹੜੀ ਆ, ਨਹੀਂ ਸੌਰੀ, ਉੱਨੀ ਸੌ ਅੜਤਾਲੀ ਤੋਂ ਪੰਜਾਹ ਦੇ ਦਰਮਿਆਨ ਬਣੀ ਆ ਉਹ ਜਿਹੜੀ ਬਾਹਰਲੀ ਬਿਲਡਿੰਗ ਹੈ, ਜਿਹਦੇ ਤੇ ਹੁਣ ਇਹ ਚੂਨੇ ਦਾ ਕੰਮ ਹੋਇਆ ਹੋਇਆ, ਕਿਉਂਕਿ ਉਸ ਤੋਂ ਬਾਅਦ ਤਾਂ ਜ਼ਿਆਦਾ ਸੀਮੈਂਟ ਦਾ ਕੰਮ ਚੱਲਣਾ ਸ਼ੁਰੂ ਹੋ ਗਿਆ ਸੀਗਾ। ਇਹ ਉਦੋਂ ਦੀ ਬਣੀ ਹੋਈ ਹੈ ਜੀ।
ਮੈਂ ਹੁਣ ਇੱਕ ਇਹ ਜਾਣਕਾਰੀ ਲੈਣੀ ਚਾਹੁੰਦਾ, ਜਿਵੇਂ ਕਿ ਉਰੇ ਤੁਸੀਂ ਦੱਸਿਆ ਵੀ ਚੂਨਾ ਉਰੇ ਬਣਾਇਆ ਜਾ ਰਿਹਾ ਹੈ ਨਾ ਤੇ ਪੱਥਰ ਵੀ ਆ ਗਿਆ, ਇਹ ਚੂਨਾ ਫਿਰ ਕਿਉਂ ਬਣਾਇਆ ਗਿਆ? ਕਿ ਚੂਨਾ ਵਰਤਿਆ ਹੀ ਨਹੀਂ ਗਿਆ ਜਾਂ ਸੰਗਤ ਨੂੰ ਦਿਖਾਉਣ ਵਾਸਤੇ ਸੀ?
ਹਾਂ, ਸਾਨੂੰ ਇਹੀ ਮਹਿਸੂਸ ਸੀਗਾ ਵੀ ਇਹ ਜਿਹੜਾ ਚੂਨਾ ਬਣਾਇਆ ਜਾ ਰਿਹਾ ਇਹਦੀ ਉਹੀ ਬਿਲਡਿੰਗ ਬਣੂਗੀ। ਪਰ ਜਦੋਂ ਪੱਥਰ ਆਉਣਾ ਸ਼ੁਰੂ ਹੋ ਗਿਆ, ਫਿਰ ਸਾਡੇ ਮਨ ਨੂੰ ਇਹ ਖਦਸ਼ਾ ਹੋਇਆ ਨਾ ਜੀ, ਤਾਂ ਅਸੀਂ ਇਹ ਫਿਰ ਗੱਲ ਸ਼ੁਰੂ ਕੀਤੀ ਵੀ ਹੋ ਸਕਦਾ ਵੀ ਇਹ ਦਿਖਾਉਣ ਵਾਸਤੇ ਬਣਾਇਆ ਹੋਵੇ, ਜਾਂ ਇਹਦੇ ਬਾਰੇ ਹੁਣ ਇਹ ਉਹ ਦੱਸ ਸਕਦੇ ਨੇ। ਉਹ ਤਾਂ ਹਲੇ ਵੀ ਇਹੀ ਕਹਿ ਰਹੇ ਨੇ। ਜਦੋਂ ਹੁਣ ਆਪਣੇ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਸਾਹਿਬ ਨਾਲ, ਇਹਨਾਂ ਦੀ ਟੀਮ ਨਾਲ ਗੱਲ ਹੋਈ, ਉਹ ਵੀ ਕਹਿੰਦੇ ਵੀ ਅਸੀਂ ਇਹਨੂੰ ਇੱਦਾਂ ਹੀ ਬਣਾਵਾਂਗੇ, ਨਾਲੇ ਇਹ ਵੀ ਕਹਿ ਰਹੇ ਬਣਾਵਾਂਗੇ ਇੱਦਾਂ ਹੀ, ਤੇ ਨਾਲੇ ਪੱਥਰ ਦਾ ਕੰਮ ਵੀ ਨਾਲ ਨਾਲ ਚੱਲ ਰਿਹਾ।
ਤੇ ਮੇਰਾ ਹੁਣ ਆਖਰੀ ਸਵਾਲ ਹੈ ਵੀ ਸੰਗਤ ਫਿਰ ਹੁਣ ਕੀ ਚਾਹੁੰਦੀ ਹੈ? ਵੀ ਸੰਗਤ ਇਹਨੂੰ ਨਵੀਨੀਕਰਨ ਦੇਖਣਾ ਚਾਹੁੰਦੀ ਹੈ ਇਸ ਇਮਾਰਤ ਦਾ ਜਾਂ ਜਿਉਂ ਦੀ ਤਿਉਂ ਰੱਖਣਾ ਚਾਹੁੰਦੀ ਹੈ?
ਅਸਲ 'ਚ Anandpur Sahib ਦੀ ਸੰਗਤ ਤਾਂ ਇਹ ਚਾਹੁੰਦੀ ਹੈ ਵੀ ਇਹਨੂੰ ਬਿਲਕੁਲ ਜਿਵੇਂ ਦਾ ਇਹ ਬਣਿਆ ਹੋਇਆ ਉਵੇਂ ਰਹੇ। ਸਾਡੀ ਕੌਮ ਦੇ ਵਿੱਚ ਵੀ ਇਹ ਗੱਲ ਹੈਗੀ ਹੈ ਵੀ ਜਿੱਥੇ ਕਿਤੇ ਸਾਡੇ ਨਵੀਂ ਜਨਰੇਸ਼ਨ ਹੈ, ਉਹ ਭਾਲਦੀ ਹੈ ਵੀ ਸਾਨੂੰ ਕੁਛ ਉਹ ਦਿਸੇ ਜਿਹੜਾ ਗੁਰੂ ਸਮੇਂ ਦਾ ਜਾਂ ਸਾਡੇ ਪੁਰਾਣੇ ਬਜ਼ੁਰਗਾਂ ਦਾ ਬਣਿਆ ਹੋਇਆ ਕੁਛ ਹੈਗਾ। ਜੇ ਨਵਾਂ ਨਵਾਂ ਪੱਥਰ ਲਾ ਕੇ ਅਸੀਂ ਉਹਨੂੰ ਬਿਲਕੁਲ ਨਵਾਂ ਹੀ ਕਰ ਦਿੱਤਾ, ਉਹਦੀ ਪੁਰਾਤਨਤਾ ਤਾਂ ਬਿਲਕੁਲ ਖਤਮ ਹੋ ਜਾਣੀ ਹੈ। ਉਹਦੇ ਵਿੱਚੋਂ ਦੱਸਣ ਵਾਸਤੇ ਅਗਲੀ ਪੀੜ੍ਹੀ ਨੂੰ ਕੁਛ ਰਹਿਣਾ ਹੀ ਨਹੀਂ ਹੈ ਇਹਦੇ ਵਿੱਚ। ਇਸ ਕਰਕੇ Anandpur Sahib ਦੀ ਸੰਗਤ ਵੱਲੋਂ ਵੀ ਤੇ ਸਾਰੀ ਕੌਮ ਵੱਲੋਂ ਵੀ ਇਹ ਹੁੰਗਾਰਾ ਸਾਨੂੰ ਮਿਲਿਆ ਵੀ ਇਹਨੂੰ ਇਸੇ ਤਰ੍ਹਾਂ ਹੀ ਰੱਖਿਆ ਜਾਵੇ।
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬੜੀ ਕੀਮਤੀ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੀਸਗੰਜ ਸਾਹਿਬ ਦੀ ਇਮਾਰਤ ਦੇ ਨਵੀਨੀਕਰਨ ਦੇ ਨਾਂ ਦੇ ਉੱਤੇ ਜੋ ਇਹ ਕਾਰਜ ਆਰੰਭਿਆ ਗਿਆ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਕਾਰ ਸੇਵਾ ਵਾਲੇ ਬਾਬੇ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਅਤੇ ਨਿਸ਼ਕਾਮ ਸੇਵਾ ਸੁਸਾਇਟੀ ਇੰਗਲੈਂਡ ਦੇ ਵੱਲੋਂ ਕਰਵਾਇਆ ਜਾ ਰਿਹਾ, ਜਦਕਿ ਸੰਗਤ ਦੇ ਵਿੱਚ ਇਸ ਗੱਲ ਦਾ ਰੋਸ ਹੈ ਕਿ ਨਵੀਨੀਕਰਨ ਨਹੀਂ ਕੀਤਾ ਜਾਣਾ ਚਾਹੀਦਾ। ਜੋ ਕਿ ਸਮੱਸਿਆਵਾਂ ਨੇ, ਜਿਵੇਂ ਕਿ ਛੱਤ ਚੋਣ ਦੀ ਸਮੱਸਿਆ ਹੈ, ਉਹਨੂੰ ਦੂਰ ਆ ਜਿਹੜਾ ਉਹ ਕਰ ਲੈਣਾ ਚਾਹੀਦਾ। ਹੋਰ ਕੋਈ ਜਿਹੜਾ ਕਾਰਜ ਹੈ ਇੱਥੇ ਨਹੀਂ ਕੀਤਾ ਜਾਣਾ ਚਾਹੀਦਾ, ਜਿਵੇਂ ਕਿ ਕੰਧਾਂ ਦੇ ਉੱਤੇ ਪੱਥਰ ਲਗਾਇਆ ਜਾਵੇ। ਤਾਂ ਹੁਣ ਇਹ ਸੰਗਤ ਦੇ ਹੱਥ ਦੇ ਵਿੱਚ ਹੈ ਕਿ ਸੰਗਤ ਕੀ ਫੈਸਲਾ ਲਵੇਗੀ। ਤੁਸੀਂ ਆਪਣੇ ਸੁਝਾਅ ਟਿੱਪਣੀ ਖਾਨਿਆਂ ਦੇ ਰਾਹੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਮੈਨੂੰ ਮਨਦੀਪ Singh ਨੂੰ ਦਿਓ ਇਜਾਜ਼ਤ। ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ।